ਉਲਟ ਫੇਰ ਹੋ ਗਏ, ਪਰ ਦਿਓ ਉਹਨੂੰ ਜੋ ਲੋਕਾਂ ਦੇ ਦੁੱਖ ਸੁੱਖ 'ਚ ਖੜਦਾ। ਸਾਡਾ ਵੀ ਮਨ ਹੁਣ ਬਹੁਤ ਦੁਖੀ ਆ, ਬਹੁਤ ਅੱਕੇ ਪਏ ਆ, ਨਾ ਤਾਂ ਘਰੇ ਬਹਿ ਸਕਦੇ ਆ ਤੇ ਨਾ ਇਹਨਾਂ ਨੂੰ ਛੱਡ ਸਕਦੇ ਆ। ਤੇ ਜੇ ਕੁਛ ਕਿਸੇ ਦੇ ਬਹੁਤ ਗਲਤ ਬੋਲਿਆ ਗਿਆ ਹੋਵੇ ਤਾਂ ਖਿਮਾ ਦਾ ਜਾਚਕ ਆਂ। ਗਰੀਬਾਂ ਨੂੰ ਨਰੇਗਾ ਦਾ ਕੰਮ ਕਰਨ ਦਿਓ, ਪਿੰਡ ਦਾ ਵਿਕਾਸ ਹੋਣ ਦਿਓ, ਵਿਕਾਸ ਕਰਕੇ ਦਿਖਾ ਦਿਓ। ਗ੍ਰਾਂਟਾਂ ਲੈਣੀਆਂ ਸਾਨੂੰ ਵੀ ਆਉਂਦੀਆਂ, ਜੇ ਤੁਹਾਡੀ ਸਰਕਾਰ ਆ ਜਿੱਥੋਂ ਗ੍ਰਾਂਟ ਆਉਂਦੀ ਹੈ ਤੇ ਕਿਵੇਂ ਲੈਣੀ ਆ। ਅਸੀਂ ਅੱਗੇ ਵੀ ਸਰਪੰਚ ਰਹੇ ਆ, ਉਹ ਵੀ ਲਿਆਵਾਂਗੇ, ਜਿੰਨੇ ਮਰਜ਼ੀ ਰੋਕ ਲਓ, ਪਰ ਕਿਸੇ ਗਰੀਬ ਨਾਲ ਧੱਕਾ ਨਾ ਕਰੋ। ਖੁੱਲਾ ਚੈਲੰਜ ਆ, ਜੇ ਨਰੇਗਾ ਦਾ ਕੰਮ ਨਹੀਂ ਰੋਕਿਆ, ਜਦੋਂ ਮਰਜ਼ੀ ਪਿੰਡ 'ਚ ਬੁਲਾਉਣ, ਮੈਂ ਹਾਜ਼ਰ ਹਾਂ। ਜੇ ਨਹੀਂ ਨਜਾਇਜ਼ ਪਰਚਾ ਪਾਇਆ, ਮੈਂ ਹਾਜ਼ਰ ਹਾਂ। ਹਾਂ, ਜੇ ਕੋਈ ਚਿੱਟਾ ਵੇਚਦਾ, ਸਾਡੇ ਵੀ ਧੀ ਪੁੱਤ ਆ, ਚਿੱਟੇ ਵਾਲਿਆਂ ਨੂੰ ਅੰਦਰ ਸਿੱਟੋ। ਕਿਸੇ ਚਿੱਟੇ ਵਾਲੇ ਦੇ ਮਗਰ ਗਏ ਹੋਵੇ, ਅਸੀਂ ਵੀ ਤੁਹਾਡਾ ਸਾਥ ਦਿੰਨੇ ਆ, ਪਰ ਕਿਸੇ ਨੂੰ ਆੜ 'ਚ ਗਰੀਬ ਨਾਲ ਧੱਕਾ ਨਾ ਕਰੋ। ਹੁਣ ਮੈਂ ਕੋਈ ਜ਼ਿਆਦਾ ਬੋਲ ਗਿਆ, ਮੈਂ ਮੈਂ ਇੱਕ ਚੇਅਰਮੈਨ ਸਾਹਿਬ ਦੀ ਦਿੰਨਾ ਤੇ ਦੂਆ ਉਹ ਤੁਹਾਡੇ ਨਾਲ ਅਗਲਾ ਪ੍ਰੋਗਰਾਮ ਦੱਸਣਗੇ।
ਨਾਂ ਰਹਿੰਦੇ ਆ ਬਹੁਤ।
ਮੈਂ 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 ਤਾਂ ਹੀ ਬੋਲੂ।
ਹਾਂ,
ਮੈਂ ਬੋਲ ਮੈਂ ਤਾਂ ਹੀ ਟੌਪਿਕ ਬਦਲ ਹੁਣ।
ਇੱਕ ਦੋ ਕੁਰਸੀਆਂ ਲਵਾ ਦਿਓ, ਬਾਈ ਜੀ ਨੇ ਆਉਣਾ।
ਲਵਾ ਦਿਓ।
ਸਰਦਾਰ ਮਨਜੀਤ ਸਿੰਘ ਜੀ ਹੰਬੜਾ ਅਜੈਪੁਰ ਸਾਹਿਬ, ਸਰਦਾਰ ਹਰੀ ਸਿੰਘ ਜੀ ਖਾਈ, ਮੈਂਬਰ ਪੰਜਾਬ ਪ੍ਰਦੇਸ਼ ਕਾਂਗਰਸ, ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ, ਹਲਕਾ ਇੰਚਾਰਜ ਨਿਹਾਲ ਸਿੰਘ ਵਾਲਾ, ਕੇ ਕੇ ਸਵਾੜੀ ਜੀ ਕੋਆਰਡੀਨੇਟਰ, ਜਸਵੰਤ ਪੱਪੀ ਜੀ, ਬੀਬੀ ਹਰਮੇਲ ਕੌਰ ਜੀ, ਰੂਪ ਲਾਲ ਮਿੱਤਲ ਜੀ, ਸ਼ਹਿਰੀ ਪ੍ਰਧਾਨ ਨਿਹਾਲ ਸਿੰਘ ਵਾਲਾ, ਮੇਰੇ ਸਾਹਮਣੇ ਬੈਠੀ ਬਲਾਕ ਅਜੀਤਵਾਲ ਦੀ ਸਮੁੱਚੀ ਲੀਡਰਸ਼ਿਪ, ਕਾਂਗਰਸ ਪਾਰਟੀ ਦੇ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ ਅਤੇ ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਦੀਪ ਸਿੰਘ ਜੱਗਾ ਬਲਾਕ ਪ੍ਰਧਾਨ, ਉਹਨਾਂ ਦੀ ਅਗਵਾਈ 'ਚ ਅੱਜ ਉਹਨਾਂ ਦੇ ਗ੍ਰਹਿ ਵਿਖੇ ਬਹੁਤ ਵੱਡੀ ਮੀਟਿੰਗ ਆ। ਬੜੀ ਖੁਸ਼ੀ ਹੋਈ ਆ ਤੁਸੀਂ ਐਡੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋ। ਇਹ ਆਪਣੀ ਜ਼ਿਲ੍ਹੇ ਦੀ ਵੀ ਮਹੀਨਾਵਾਰ ਮੀਟਿੰਗ ਹੁੰਦੀ ਆ, ਬਲਾਕ ਨਿਹਾਲ ਸਿੰਘ ਵਾਲੇ ਦੀ ਮਹੀਨਾਵਾਰ ਹਰ ਸਾਲ ਮੀਟਿੰਗ ਹੁੰਦੀ ਆ। ਆਪਣੀ ਥੋੜ੍ਹੇ ਜਿਹੇ ਪਿਛਲੇ ਚਿਰ ਤੋਂ ਪ੍ਰਧਾਨ ਸਾਹਿਬ ਬਿਮਾਰ ਸੀ, ਇਸ ਕਰਕੇ ਆਪਣੀ ਮੀਟਿੰਗ ਨਹੀਂ ਹੋ ਸਕੀ। ਬੜੀ ਖੁਸ਼ੀ ਆ ਕਿ ਤੁਸੀਂ ਬੜੀ ਵੱਡੀ ਗਿਣਤੀ ਦੇ ਵਿੱਚ ਹਮ ਹਮਾ ਕੇ ਇੱਥੇ ਪਹੁੰਚੇ ਆ। ਇਸ ਤੋਂ ਆਪਾਂ ਨੂੰ ਭਲੀ ਭਾਂਤ ਜਾਣ ਹੋ ਜਾਂਦਾ ਕਿ ਤੁਸੀਂ ਬੜੇ ਉਤਸ਼ਾਹ 'ਚ ਹੋ ਤੇ ਜਿਹੜੀ ਗਲਤੀ ਆਪਾਂ ਦੋ ਹਜ਼ਾਰ ਬਾਈ 'ਚ ਕਰੀ ਆ, ਉਹਨੂੰ ਸੁਧਾਰਨ ਦੇ ਮੂਡ 'ਚ ਹੋ। ਮੈਂ ਜ਼ਿਆਦਾ ਵਿਸਤਾਰ ਨਹੀਂ ਜਾਣਾ।
ਦੋ ਏਜੰਡੇ ਅੱਜ ਦੀ ਮੀਟਿੰਗ ਤੇ। ਇੱਕ ਤਾਂ ਜਿਹੜੀਆਂ ਬਲਾਕ ਸੰਮਤੀ ਦੀਆਂ ਚੋਣਾਂ ਆਉਣੀਆਂ, ਉਹ ਆਪਾਂ ਡਟ ਡਟ ਕੇ ਲੜੀਏ। ਉਹ ਸੈਮੀਫਾਈਨਲ ਮੈਚ ਹੁੰਦਾ, ਜੇ ਆਪਾਂ ਉਹ ਜਿੱਤ ਲਿਆ ਤੇ ਸਮਝ ਲਓ ਸਰਕਾਰ ਆਪਣੀ ਵੱਟ ਤੇ ਪਈ ਆ। ਤੇ ਦੂਜੀ ਸਤਾਈ ਦੀ ਵਾਰੀ ਆਪਾਂ ਭੁਪਿੰਦਰ ਸਿੰਘ ਸਾਹੋਕੇ ਇੱਥੋਂ ਜਿਹੜੇ ਆਪਣੀ ਸੇਵਾ ਕਰਦੇ ਬਾਈ ਤੇਈ ਸਾਲ ਤੋਂ, ਉਹਨਾਂ ਦਾ ਡਟ ਕੇ ਸਾਥ ਦੇਈਏ। ਮੈਂ ਜ਼ਿਆਦਾ ਵਿਸਥਾਰ 'ਚ ਨਹੀਂ ਜਾਣਾ, ਇੱਕ ਤਾਂ ਮੌਸਮ ਖਰਾਬ ਹੈ, ਦੂਜਾ ਟਾਈਮ ਤੋਂ ਵੀ ਲੇਟ ਆ। ਮੈਂ ਸਾਰੇ ਸਾਰੀਆਂ ਸਤਿਕਾਰਯੋਗ ਸ਼ਖਸੀਅਤ ਨੂੰ ਬੇਨਤੀ ਕਰੂੰਗਾ ਕਿ ਉਹ ਸਮੇਂ ਦੇ ਪਾਬੰਦ ਰਹਿ ਕੇ ਆਪਣੀ ਗੱਲ ਰੱਖਣ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਦਾ ਸਰਦਾਰ ਜਸਵੰਤ ਸਿੰਘ ਜੀ ਪੱਪੀ ਰਾਊਕੇ, ਥੋੜੇ ਸ਼ਬਦਾਂ ਦੇ ਵਿੱਚ ਤੁਹਾਡੇ ਨਾਲ ਆਪਣੀ ਸਾਂਝ ਪਾਉਣਗੇ। ਜਸਵੰਤ ਸਿੰਘ ਜੀ ਪੱਪੀ।
ਠੀਕ ਤਾਂ ਸੀਗਾ ਜੀ।
ਸਾਡੇ ਬਹੁਤ ਹੀ
ਕੋਈ ਨਹੀਂ, ਕੋਈ ਨਹੀਂ, ਪਿੱਛੇ ਫਿਰ
ਹੈਲੋ ਹੈਲੋ।
ਉਹੀ ਚੱਲੀ ਜਾਂਦੇ, ਕੋਈ ਨਹੀਂ।
ਸਾਡੇ ਬਹੁਤ ਹੀ ਸਤਿਕਾਰਯੋਗ ਹਲਕਾ ਨਿਹਾਲ ਸਿੰਘ ਵਾਲਾ ਦੇ ਅਬਜ਼ਰਵਰ ਸਰਦਾਰ ਮਨਜੀਤ ਸਿੰਘ ਜੀ ਹਮੜਾ, ਉਹਨਾਂ ਦੇ ਨਾਲ ਕੋਆਰਡੀਨੇਟਰ ਹਲਕਾ ਨਿਹਾਲ ਸਿੰਘ ਵਾਲਾ ਕੇ ਕੇ ਤਿਵਾੜੀ ਜੀ, ਪੀਪੀਸੀਸੀ ਦੇ ਮੈਂਬਰ ਹਰੀ ਸਿੰਘ ਖਾਈ ਜੀ, ਜਸਵਿੰਦਰ ਸਿੰਘ ਗੁੱਸਾ ਜੀ, ਬਲਾਕ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਰੁਪਿੰਦਰ ਜੀਨਾ ਜੀ, ਰੂਪ ਲਾਲ ਮਿੱਤਲ ਜੀ, ਸਰਪੰਚ ਹਰਮੇਲ ਕੌਰ ਰਾਮੂਵਾਲਾ ਜੀ ਤੇ ਦਰਵੇਸ਼ ਸਿਆਸਤਦਾਨ, ਜਿਨ੍ਹਾਂ ਦਾ ਕਰਕੇ ਅੱਜ ਤੁਸੀਂ ਇਸ ਮੀਟਿੰਗ ਦੇ ਵਿੱਚ ਬਲਾਕ ਅਜੀਤਵਾਲ ਤੋਂ ਵੱਡੇ ਇਕੱਠ ਦੇ ਵਿੱਚ ਪਹੁੰਚੇ ਹੋ। ਹਲਕਾ ਇੰਚਾਰਜ ਕਾਂਗਰਸ ਸਰਦਾਰ ਭੁਪਿੰਦਰ ਸਿੰਘ ਜੀ ਸਾਹੋਕੇ ਅਤੇ ਮੇਰੇ ਸਾਹਮਣੇ ਬੈਠੇ ਕਾਂਗਰਸ ਪਾਰਟੀ ਦੇ ਵਰਕਰ ਸਾਥੀ ਤੇ ਮਾਤਾਓ ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਗਦੀਪ ਸਿੰਘ ਸਰਪੰਚ ਜੱਗਾ, ਉਹਨਾਂ ਦੇ ਗ੍ਰਹਿ ਵਿਖੇ ਅੱਜ ਆਪਾਂ ਇਕੱਤਰ ਹੋਏ ਆ, ਜਿਹੜੇ ਕਿ ਬਲਾਕ ਅਜੀਤਵਾਲ ਦੇ ਪ੍ਰਧਾਨ ਹੈ ਤੇ ਬੜੇ ਅਣਥੱਕ ਵਰਕਰ ਹੈ ਕਾਂਗਰਸ ਪਾਰਟੀ ਦੇ। ਮੇਰੇ ਤੋਂ ਪਹਿਲਾਂ ਉਹ ਗੱਲਾਂ ਕਰ ਰਹੇ ਸੀ ਵਧੀਕੀ ਦੀਆਂ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮੌਜੂਦਾ, ਕਿ ਸਾਡੇ ਵਰਕਰਾਂ ਦੇ ਨਾਲ ਵਧੀਕੀਆਂ ਕਰ ਰਹੀ ਹੈ ਤੇ ਨਜਾਇਜ਼ ਪਰਚੇ ਹੋ ਰਹੇ ਆ। ਮੈਂ ਦੱਸ ਦੇਣਾ ਚਾਹੁੰਦਾ ਉਸ ਪਾਰਟੀ ਦੇ ਵਰਕਰਾਂ ਨੂੰ ਤੇ ਪ੍ਰਸ਼ਾਸਨ ਨੂੰ, ਜੇਕਰ ਕਿਸੇ ਵੀ ਕਾਂਗਰਸੀ ਵਰਕਰ ਦੀ ਅੱਖ ਪੱਟ ਕੇ ਕੋਈ ਵਰਕਰ ਜਾਂ ਪ੍ਰਸ਼ਾਸਨ ਝਾਕਿਆ ਤਾਂ ਅਸੀਂ ਸਰਕਾਰ ਆਉਣ ਤੇ ਇੱਕੀ ਦੀ ਇਕੱਤੀ ਜ਼ਰੂਰ ਪਾਵਾਂਗੇ। ਇਹ ਮੈਂ ਵਿਸ਼ਵਾਸ ਦਵਾਉਣਾ। ਆਪਾਂ ਨੂੰ ਪਤਾ ਹੈ ਬਦਲਾਅ ਦੇ ਨਾਂ ਤੇ ਇਹ ਜਿਹੜੀ ਸਰਕਾਰ ਹੈ ਹੋਂਦ ਦੇ ਵਿੱਚ ਆਈ ਸੀ। ਭਾਰਤੀ ਜਨਤਾ ਪਾਰਟੀ ਦੀ ਇਹ ਦੂਜੀ ਟੀਮ ਹੈ। ਭਾਰਤੀ ਜਨਤਾ ਪਾਰਟੀ ਨੇ ਕਿਸਾਨਾਂ ਦੇ ਖਿਲਾਫ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ। ਆਪਾਂ ਸੱਤ ਸੌ ਕਿਸਾਨ ਸ਼ਹੀਦ ਕਰਾ ਕੇ ਉਹ ਬਿੱਲ ਵਾਪਸ ਕਰਵਾਏ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੈਂਡ ਪੂਲਿੰਗ ਦੀ ਨੀਤੀ ਲਿਆਂਦੀ, ਤੁਹਾਡੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਉਹ ਖੋਹਣ ਦੀ ਖਾਤਰ। ਸਭ ਤੋਂ ਪਹਿਲਾਂ ਕਾਂਗਰਸ ਪਾਰਟੀ ਨੇ ਝੰਡਾ ਚੁੱਕਿਆ ਤੇ ਧਰਨੇ ਲਾਏ ਪੰਜਾਬ ਦੇ ਵਿੱਚ। ਉਸ ਤੋਂ ਬਾਅਦ ਕਿਸਾਨ ਯੂਨੀਅਨਾਂ ਨੇ, ਭਰਾਤਰੀ ਜਥੇਬੰਦੀਆਂ ਨੇ ਧਰਨੇ ਲਾਏ ਤੇ ਸਰਕਾਰ ਨੂੰ ਗੋਡੇ ਟੇਕਣੇ ਪਏ ਤੇ ਉਹ ਨੀਤੀ ਵਾਪਸ ਲੈਣੀ ਪਈ। ਭਰਾਵੋ, ਏਕੇ ਦੇ ਵਿੱਚ ਬਰਕਤ ਹੈ, ਏਕੇ ਦੇ ਵਿੱਚ ਬੜੀ ਤਾਕਤ ਹੈ। ਤੁਸੀਂ ਜਿਵੇਂ ਅੱਜ ਦਾ ਇਕੱਠ ਕੀਤਾ, ਇਸ ਤੋਂ ਲੱਗਦਾ ਕਿ ਆਉਣ ਵਾਲੀ ਸਤਾਈ ਨੂੰ ਤੁਸੀਂ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਨੂੰ ਇਸ ਹਲਕੇ ਨਿਹਾਲ ਸਿੰਘ ਵਾਲੇ ਤੋਂ ਐਮਐਲਏ ਬਣਾ ਕੇ ਵਿਧਾਨ ਸਭਾ ਦੇ ਵਿੱਚ ਭੇਜੋਗੇ। ਜਿਹੜਾ ਵਿਅਕਤੀ ਪੱਚੀ ਸਾਲ ਤੋਂ ਤੁਹਾਡੇ ਹਲਕੇ ਦੇ ਵਿੱਚ ਵਿਚਰ ਰਿਹਾ ਹੈ, ਕਿਸੇ ਦੇ ਦੁੱਖ ਦੇ ਵਿੱਚ, ਕਿਸੇ ਦੇ ਸੁੱਖ ਦੇ ਵਿੱਚ ਬਿਨਾਂ ਸੱਦੇ ਤੋਂ ਪਹੁੰਚ ਰਿਹਾ ਹੈ। ਅਬਜ਼ਰਵਰ ਸਾਹਿਬ ਬੈਠੇ ਹੈ, ਕੋਆਰਡੀਨੇਟਰ ਸਾਹਿਬ ਬੈਠੇ ਹੈ, ਤੁਸੀਂ ਸਾਡੀ ਗੱਲ ਕਾਂਗਰਸ ਹਾਈ ਕਮਾਂਡ ਤੱਕ ਪਹੁੰਚਾਉਣੀ ਹੈ। ਤੇ ਅਬਜ਼ਰਵਰ ਸਾਹਿਬ, ਤੁਸੀਂ ਆ ਠਾਠਾਂ ਮਾਰਦਾ ਇਕੱਠ ਲੋਕਾਂ ਦਾ ਵੇਖ ਸਕਦੇ ਆ ਇਹ ਸਰਦਾਰ ਭੁਪਿੰਦਰ ਸਿੰਘ ਸਾਹੋਕੇ ਨੇ ਆਪਣਾ ਜੋ ਪਿਆਰ ਹੈ ਉਹ ਵੰਡਿਆ, ਉਸ ਪਿਆਰ ਦੀ ਖੁਸ਼ਬੂ ਤੁਹਾਨੂੰ ਅੱਜ ਸਰਪੰਚ ਸਾਹਿਬ ਦੇ ਘਰੇ ਬੈਠੇ ਆਉਂਦੀ ਹੈ ਤੇ ਤੁਸੀਂ ਸਾਡੀ ਗੱਲ ਹਾਈ ਕਮਾਂਡ ਤੱਕ ਪਹੁੰਚਾਉਣੀ ਹੈ। ਟਿਕਟ ਲੈ ਕੇ ਤੁਸੀਂ ਦੇਣੀ ਹੈ ਤੇ ਸਾਹੋਕੇ ਸਾਹਿਬ ਨੂੰ ਐਮਐਲਏ ਬਣਾ ਕੇ ਇਹਨਾਂ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਭੇਜਣਾ ਹੈ। ਮੈਂ ਬੜਾ ਲੰਮਾ ਸਮਾਂ ਬੋਲ ਸਕਦਾ, ਮੌਸਮ ਖਰਾਬ ਹੈ, ਮੇਰੇ ਤੋਂ ਬਾਅਦ ਬੁਲਾਰੇ ਬਹੁਤ ਜ਼ਿਆਦੇ ਹੈ। ਮੈਂ ਇੰਨੀਆਂ ਬੇਨਤੀਆਂ ਹੀ ਕਰਦਾ, ਖਿਮਾ ਦਾ ਜਾਚਕ ਕੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹਦੇ ਨਾਲ ਮੂਹਰੇ ਖੜ ਜਾਂਦੇ।
ਹਾਂ।